ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਭਾਰਤ ਪਾਕਿਸਤਾਨ ਦਰਮਿਆਨ ਜੰਗਬੰਦੀ ਤੋਂ ਬਾਅਦ ਹਾਲਾਤ ਆਮ ਹੁੰਦੇ ਨਜ਼ਰ ਆ ਰਹੇ ਨੇ। ਡੋਨਾਲਡ ਟਰੰਪ ਦੀ ਇਹਦੇ ਵਿੱਚ ਕਾਫੀ ਵੱਡੀ ਭੂਮਿਕਾ ਮੰਨੀ ਜਾ ਰਹੀ ਹੈ, ਕਿਉਂਕਿ ਉਹਨਾਂ ਦੀ ਪੋਸਟ ਤੋਂ ਬਾਅਦ ਹੀ ਖਬਰਾਂ ਨਸ਼ਰ ਹੋਈਆਂ ਸੀਗੀਆਂ ਕਿ ਦੋਵਾਂ ਮੁਲਕਾਂ ਦੇ ਵਿੱਚ ਸਮਝੌਤਾ ਹੋ ਗਿਆ, ਸਹਿਮਤੀ ਬਣ ਗਈ, ਇੱਕ ਦੂਜੇ ਦੇ ਉੱਤੇ ਹਮਲਾ ਨਹੀਂ ਕੀਤਾ ਜਾਵੇਗਾ। ਇਸੇ ਦੇ ਚੱਲਦਿਆਂ ਹੁਣ ਜਦੋਂ ਮਾਹੌਲ ਆਮ ਵਰਗਾ ਹੋਣ ਲੱਗ ਪਿਆ, ਲੋਕ ਆਪਣੇ ਕੰਮਕਾਜ ਦੇ ਉੱਤੇ ਪਰਤਣ ਲੱਗੇ ਨੇ। ਬਾਰਡਰ ਏਰੀਆ ਤੋਂ ਵੀ ਖਬਰਾਂ ਆ ਰਹੀਆਂ ਨੇ ਕਿ ਉੱਧਰ ਵੀ ਲੋਕ ਆਪਣੇ ਘਰਾਂ ਨੂੰ ਵਾਪਸੀ ਕਰਨ ਲੱਗ ਪਏ ਨੇ, ਜਿਹੜੇ ਡਰ ਤੇ ਸਹਿਮ ਦੇ ਮਾਹੌਲ 'ਚ ਆਪਣੇ ਘਰ-ਬਾਰ ਛੱਡ ਕੇ ਰਿਸ਼ਤੇਦਾਰੀਆਂ ਦੇ ਵਿੱਚ ਚਲੇ ਗਏ ਸਨ। ਤੇ ਉੱਥੇ ਹੀ ਹੁਣ ਡੋਨਾਲਡ ਟਰੰਪ ਦੀ ਇੱਕ ਪੋਸਟ ਵੀ ਸਾਹਮਣੇ ਆਈ ਹੈ। ਇੱਕ ਨਵੀਂ ਪੋਸਟ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕੀਤੀ ਹੈ। ਉਹ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਕਰਦੀ ਹੈ, ਕਈ ਤਰ੍ਹਾਂ ਦੇ ਖੁਲਾਸੇ ਵੀ ਕਰਦੀ ਹੈ ਕਿ ਕਿਉਂ ਡੋਨਾਲਡ ਟਰੰਪ ਨੇ ਇਹ ਸਮਝੌਤਾ ਕਰਾਇਆ, ਕਿਉਂ ਡੋਨਾਲਡ ਟਰੰਪ ਨੂੰ ਇਸ ਦੌਰਾਨ ਜੰਗ ਦੇ ਵਿੱਚ ਦੋਵਾਂ ਧਿਰਾਂ ਦੇ ਵਿੱਚ ਆਉਣਾ ਪਿਆ। ਇੱਕ ਤਾਂ ਇਹ ਕਾਰਨ ਕਿ ਇਹ ਸਵਾਲ ਖੜੇ ਹੋ ਰਹੇ ਸੀਗੇ ਕਿ ਸ਼ਾਇਦ ਕੋਈ ਵਪਾਰ ਦੀ ਗੱਲ ਹੈ ਜਾਂ ਫਿਰ ਕੋਈ ਆਪਣਾ ਸਿਆਸੀ ਮੁਫਾਦ ਹੋ ਸਕਦਾ ਹੈ। ਤਾਂ ਕੁੱਲ ਮਿਲਾ ਕੇ ਹੁਣ ਅਜਿਹਾ ਹੀ ਹੁੰਦਾ ਨਜ਼ਰ ਆ ਰਿਹਾ ਹੈ। ਪਰ ਡੋਨਾਲਡ ਟਰੰਪ ਨੇ ਆਪਣੀ ਪੋਸਟ ਦੇ ਵਿੱਚ Kashmir ਦਾ ਜ਼ਿਕਰ ਵੀ ਕੀਤਾ ਹੈ। ਕਹਿੰਦੇ ਜੀ ਬੜੇ ਲੰਮੇ ਸਮੇਂ ਤੋਂ Kashmir ਦਾ ਵਿਵਾਦ ਚੱਲ ਰਿਹਾ, ਉਹਨੂੰ ਵੀ ਸੁਲਝਾ ਲੈਣਾ ਚਾਹੀਦਾ ਹੈ ਭਾਰਤ ਅਤੇ ਪਾਕਿਸਤਾਨ ਨੂੰ। ਤਾਰੀਫ ਕੀਤੀ ਆਪਣੀ ਪੋਸਟ ਦੇ ਵਿੱਚ ਭਾਰਤ ਪਾਕਿਸਤਾਨ ਦੇ ਲੀਡਰਾਂ ਦੀ, ਉਹਨਾਂ ਦੀ ਸੂਝਵਾਨਤਾ ਦੀ, ਉਹਨਾਂ ਦੇ ਪੇਸ਼ੈਂਸ ਦੀ, ਸਾਰਾ ਕੁਝ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਬੜੇ ਵਧੀਆ ਲੀਡਰ ਨੇ ਤੇ ਮੈਂ ਕਹਿੰਦੇ ਇਹਨਾਂ ਮੁਲਕਾਂ ਦੇ ਨਾਲ ਹੋਰ ਵੀ ਵਪਾਰ ਵਧਾਉਣ ਦੀ ਸੋਚ ਰਿਹਾ ਹਾਂ। ਜੇਕਰ ਇਨ ਬਿਨ ਤੁਹਾਨੂੰ ਡੋਨਾਲਡ ਟਰੰਪ ਦੀ ਪੋਸਟ ਪੜ੍ਹ ਕੇ ਸੁਣਾਈਏ, ਅੰਗਰੇਜ਼ੀ ਦੇ ਵਿੱਚ ਸੀ ਪਰ ਅਸੀਂ ਉਹਦਾ ਤਰਜਮਾ ਕੀਤਾ ਹੈ ਤੁਹਾਡੇ ਵਾਸਤੇ ਤਾਂ ਜੋ ਤੁਹਾਨੂੰ ਸੌਖਿਆਂ ਸਮਝ ਆ ਜੇ ਕਿ ਡੋਨਾਲਡ ਟਰੰਪ ਨੇ ਕੀ ਲਿਖਿਆ ਹੈ। ਡੋਨਾਲਡ ਟਰੰਪ ਲਿਖਦੇ ਨੇ, ਮੈਨੂੰ ਭਾਰਤ ਅਤੇ ਪਾਕਿਸਤਾਨ ਦੀ ਮਜ਼ਬੂਤ ਅਤੇ ਅਟਲ ਸ਼ਕਤੀਸ਼ਾਲੀ ਲੀਡਰਸ਼ਿਪ ਤੇ ਬਹੁਤ ਮਾਣ ਹੈ ਕਿ ਉਹਨਾਂ ਕੋਲ ਪੂਰੀ ਤਰ੍ਹਾਂ ਜਾਣਨ ਅਤੇ ਸਮਝਣ ਦੀ ਤਾਕਤ, ਸਿਆਣਪ ਅਤੇ ਦ੍ਰਿੜਤਾ ਹੈ ਕਿ ਇਹ ਮੌਜੂਦਾ ਹਮਲੇ ਨੂੰ ਰੋਕਣ ਦਾ ਸਮਾਂ ਹੈ ਜੋ ਇੰਨੇ ਸਾਰੇ ਲੋਕਾਂ ਦੀ ਮੌਤ ਅਤੇ ਵਿਨਾਸ਼ ਦਾ ਕਾਰਨ ਬਣ ਸਕਦਾ ਸੀ। ਯਾਨੀ ਕਿ ਉਹ ਕਹਿੰਦੇ ਨੇ ਕਿ ਦੋਵਾਂ ਮੁਲਕਾਂ ਦੀ ਸੂਝਵਾਨਤਾ ਦੇ ਕਾਰਨ ਹੀ ਇਹ ਵੱਡਾ ਹਮਲਾ ਰੁਕ ਗਿਆ, ਆਪਸ ਦੇ ਵਿੱਚ ਕੋਈ ਜ਼ਿਆਦਾ ਗੱਲ ਨਹੀਂ ਵੱਧ ਸਕੀ, ਕਿਉਂਕਿ ਇਹਦੇ ਨਾਲ ਵਿਨਾਸ਼ ਹੋਣਾ ਸੀਗਾ, ਲੋਕਾਂ ਦੀਆਂ ਜਾਨਾਂ ਚਲੀਆਂ ਜਾਣੀਆਂ ਸਨ। ਤੇ ਇਸੇ ਦੇ ਚੱਲਦਿਆਂ ਅੱਗੇ ਉਹ ਲਿਖਦੇ ਨੇ, ਇਸ ਦੌਰਾਨ ਲੱਖਾਂ ਮਾਸੂਮ ਲੋਕ ਮਾਰੇ ਜਾ ਸਕਦੇ ਸੀਗੇ। ਕਹਿੰਦੇ ਮੁਲਕਾਂ ਨੂੰ ਸੰਬੋਧਨ ਕਰਦੇ ਹੋਏ, ਤੁਹਾਡੀ ਵਿਰਾਸਤ ਤੁਹਾਡੀ ਬਹਾਦਰੀ ਭਰੇ ਕੰਮਾਂ ਦੇ ਨਾਲ ਹੈ, ਇਸ ਕਰਕੇ ਤੁਹਾਡੀ ਇਹ ਫੈਸਲਾ ਜਿਹੜਾ ਉਹ ਤੁਸੀਂ ਲਿਆ ਉਹਦੇ ਵਿੱਚ ਪਹੁੰਚਣ 'ਚ ਵੀ ਤੁਹਾਨੂੰ ਮਦਦ ਮਿਲੀ ਹੈ। ਉਹ ਅੱਗੇ ਲਿਖਦੇ ਨੇ, ਭਾਵੇਂ ਇਸ ਬਾਰੇ ਮੈਂ ਕੋਈ ਖਾਸ ਚਰਚਾ ਨਹੀਂ ਕੀਤੀ ਗਈ, ਨਾ ਹੀ ਮੈਂ ਕਰਨੀ ਹੈ। ਕਹਿੰਦੇ ਜੀ ਮੈਂ ਦੋਵਾਂ ਮਹਾਨ ਦੇਸ਼ਾਂ ਨਾਲ ਵਪਾਰ ਨੂੰ ਕਾਫੀ ਹੱਦ ਤੱਕ ਵਧਾਉਣ ਜਾ ਰਿਹਾ ਹਾਂ, ਯਾਨੀ ਕਿ ਦੋਵਾਂ ਮੁਲਕਾਂ ਦੇ ਨਾਲ ਵਪਾਰ ਹੋਰ ਵੀ ਵਧੇਗਾ America ਦਾ ਭਾਰਤ ਅਤੇ ਪਾਕਿਸਤਾਨ ਦੇ ਨਾਲ। ਕਿਹੜੀਆਂ ਚੀਜ਼ਾਂ ਦਾ ਵਪਾਰ ਵੱਧਦਾ ਹੈ, ਇਹ ਭਵਿੱਖ ਦੇ ਗਰਭ ਦੇ ਵਿੱਚ ਹੈ। ਅੱਗੇ ਉਹ ਲਿਖਦੇ ਨੇ, ਇਸ ਤੋਂ ਇਲਾਵਾ ਮੈਂ ਤੁਹਾਡੇ ਦੋਵਾਂ ਨਾਲ ਮਿਲ ਕੇ ਇਹ ਦੇਖਣ ਲਈ ਕੰਮ ਕਰਾਂਗਾ ਕਿ ਹਜ਼ਾਰਾਂ ਸਾਲਾਂ ਬਾਅਦ ਹਜ਼ਾਰ ਸਾਲ ਬਾਅਦ Kashmir ਦੇ ਸਬੰਧ ਵਿੱਚ ਕੋਈ ਹੱਲ ਕੱਢਿਆ ਜਾ ਸਕਦਾ ਹੈ। ਪਰਮਾਤਮਾ ਭਾਰਤ ਅਤੇ ਪਾਕਿਸਤਾਨ ਦੀ ਲੀਡਰਸ਼ਿਪ ਨੂੰ ਚੰਗੇ ਕੰਮ ਦੇ ਉੱਤੇ ਅਸੀਸ ਦੇਵੇ। ਇਹ ਤਰਜਮਾ ਸੀਗਾ ਜੋ ਅੰਗਰੇਜ਼ੀ ਦੇ ਵਿੱਚ ਪੋਸਟ ਪਾਈ ਗਈ ਆ। ਹੁਣ ਵਪਾਰ ਦੀ ਗੱਲ ਕਰ ਰਹੇ ਨੇ ਡੋਨਾਲਡ ਟਰੰਪ, ਤਾਂ ਕਿਹੜੇ ਵਪਾਰ ਦੀ ਗੱਲ ਕਰ ਰਹੇ ਨੇ, ਇਹ ਦੇਖਣ ਵਾਲੀ ਗੱਲ ਹੈ। ਦੂਜੀ ਇਹ ਕਿ ਉਹਨਾਂ ਨੇ ਵਪਾਰ ਨੂੰ ਲੈ ਕੇ, ਆਪਣੀ ਅੱਗੇ ਵਧਣ ਨੂੰ ਲੈ ਕੇ ਹੀ ਦੋਵਾਂ ਮੁਲਕਾਂ ਦੇ ਵਿੱਚ ਸਮਝੌਤਾ ਕਰਾਇਆ, ਪਰ ਫਿਰ ਵੀ ਚਲੋ ਦੋ ਮੁਲਕਾਂ ਦੀ ਆਪਸੀ ਜਿਹੜੀ ਲੜਾਈ ਸੀਗੀ, ਜਿੱਦ ਬਹਿਸ ਸੀਗੀ, ਉਹ ਥੋੜੀ ਬਹੁਤੀ ਸ਼ਾਂਤ ਹੁੰਦੀ ਨਜ਼ਰ ਆ ਰਹੀ ਹੈ ਸਮਝੌਤੇ ਤੋਂ ਬਾਅਦ। ਤੇ ਦੂਜਾ ਉਹਨਾਂ ਨੇ ਕਿਹਾ ਕਿ Kashmir ਮਸਲੇ ਦਾ ਹੱਲ ਕੱਢਣ ਦੇ ਵਿੱਚ ਵੀ ਮੈਂ ਨਜ਼ਰਸਾਨੀ ਕਰਾਂਗਾ। ਤਾਂ Kashmir ਮਸਲੇ ਦਾ ਹੱਲ ਵੀ ਲੰਮੇ ਸਮੇਂ ਤੋਂ ਇਸੇ ਤਰ੍ਹਾਂ ਵਿੱਚ ਵਿਚਾਲੇ ਹੈ। ਪੀਓਕੇ ਨੂੰ ਲੈ ਕੇ ਤੇ ਇੱਧਰਲੇ Kashmir ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਨੇ, ਲੜਾਈ ਝਗੜੇ ਹੁੰਦੇ ਨੇ, ਹਮਲੇ ਹੁੰਦੇ ਨੇ। ਸੋ ਡੋਨਾਲਡ ਟਰੰਪ ਨੇ ਪਹਿਲਾਂ ਸਹਿਮਤੀ ਕਰਵਾ ਦਿੱਤੀ ਹੈ, ਦੋਵਾਂ ਮੁਲਕਾਂ ਦੇ ਵਿੱਚ ਮੀਟਿੰਗਾਂ ਵਗੈਰਾ ਸ਼ੁਰੂ ਹੋ ਚੁੱਕੀਆਂ ਨੇ, ਸੀਜ਼ ਫਾਇਰ ਹੋ ਚੁੱਕਿਆ ਹੈ। ਦੇਰ ਰਾਤ 1 ਵਜੇ ਦੇ ਕਰੀਬ ਤੋਂ ਬਾਅਦ ਜਾਂ ਕਹਿ ਲਓ ਕਿ 12-1 ਵਜੇ ਤੋਂ ਬਾਅਦ ਕੋਈ ਵੀ ਇੱਕ ਦੂਜੇ ਦੇ ਉੱਤੇ ਹਮਲਾ ਨਹੀਂ ਕੀਤਾ ਗਿਆ। ਮੀਟਿੰਗ ਦਿੱਲੀ ਦੇ ਵਿੱਚ ਵੀ ਚੱਲ ਰਹੀ ਹੈ ਤੇ ਇਸ ਤੋਂ ਇਲਾਵਾ ਕੱਲ ਵੀ ਇੱਕ ਦੋਵਾਂ ਮੁਲਕਾਂ ਦੇ ਅਧਿਕਾਰੀਆਂ ਦੀ ਮੀਟਿੰਗ ਹੋਵੇਗੀ ਤੇ ਡੋਨਾਲਡ ਟਰੰਪ ਦੀ ਭੂਮਿਕਾ ਨੂੰ ਲੈ ਕੇ ਵੀ ਚਰਚਾਵਾਂ ਛਿੜੀਆਂ ਹੋਈਆਂ ਨੇ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।